ਸ਼ੌਂਕ ਦਾ ਕੋਈ ਮੁੱਲ ਨਹੀਂ। This is why we work.
ਹੂੰ
ਜਦੋਂ ਬੰਦਾ ਕੰਮ ਕਰਦਾ, you reward yourself.
ਉਹ ਕਈ ਵਾਰੀ ਏਅਰਪੋਰਟ ਤੋਂ ਲੰਘੋ ਨਾ, ਉੱਥੇ ਇੱਕ ਬੜੀ ਪ੍ਰੋਬਲਮ ਹੈ ਵੀ ਰੋਲੈਕਸ ਦੇ ਜ਼ਿਆਦਾਤਰ ਸ਼ੋਰੂਮ ਏਅਰਪੋਰਟਾਂ ਤੇ ਬਹੁਤ ਹੁੰਦੇ।
ਹਾਂਜੀ,
ਉਹ ਸਾਨੂੰ ਟੀਜ਼ ਕਰਦੇ ਰਹਿੰਦੇ ਭਾਜੀ, ਚਿੜਾਉਂਦੇ ਆ ਉਹ।
ਹਾਂ, ਨਹੀਂ ਨਹੀਂ
ਫਿਰ ਅਸੀਂ ਸੋਚਦੇ ਵੀ ਅਸੀਂ ਵੀ ਪੀਟਰ ਵਿਰਦੀ ਸਾਹਿਬ ਤਰ੍ਹਾਂ ਕਦੇ ਇਹ ਲਵਾਂਗੇ ਜਾ ਕੇ।
ਭਾਜੀ, ਉਹ ਪੱਟੀ
ਪਰ ਇਹ ਇੱਕ ਇੱਕ ਮੋਟੀਵੇਸ਼ਨ ਹੈ ਭਾਜੀ, ਮੈਂ ਤਾਂ ਇਹਨੂੰ ਇਸ ਤਰ੍ਹਾਂ ਲੈਣਾ।
ਹਾਂ, ਇਸ ਤੁਸੀਂ ਇਹਨੂੰ ਇਸ ਤਰ੍ਹਾਂ ਦੇਖਣਾ, ਟੀਜ਼ ਨਹੀਂ ਦੇਖਣਾ। ਇਹ ਤੁਹਾਨੂੰ ਇੱਕ ਇਨਸਪੀਰੇਸ਼ਨ ਹੈ, ਮੋਟੀਵੇਸ਼ਨ ਹੈ ਦੈਟ ਮੈਂ ਆ ਲੈਣੀ ਆ ਆ ਕੇ ਇੱਥੋਂ, I'm gonna buy this, I'm gonna work hard, ਮੈਂ ਖਰੀਦਣੀ ਹੈ ਘੜੀ, ਐਂਡ ਲੈਣੀ ਚਾਹੀਦੀ ਵੀ ਹੈ ਤੁਹਾਡੀ ਜੋ ਬਜਟ 'ਚ ਆ।
ਹਾਂ।
ਮੈਂ ਯੰਗ ਸੀਗਾ ਤੇ ਫਾਦਰ ਸਾਹਿਬ ਕੋਲ ਮੈਂ ਗਿਆ, ਮੈਂ ਕਿਹਾ, ਪੈਸੇ ਥੋੜੇ ਸੀਗੇ ਮੇਰੇ ਤੋਂ ਇਕੱਠੇ ਕੀਤੇ ਹੋਏ, ਤੇ ਮੈਂ ਹਮੇਸ਼ਾ ਜੇ ਮੈਂ ਕੰਮ ਕਰਦਾ ਹੁੰਦਾ ਸੀਗਾ ਤੇ ਪੈਸੇ ਘਰ ਦੇਣੇ ਤੇ ਥੋੜੇ ਜਿਹੇ ਆਪ ਲਈ ਰੱਖਣੇ। ਮੈਂ ਕਿਹਾ, ਡੈਡ, ਫਰਾਰੀ ਲੈਣੀ ਆ।
ਹੂੰ ਉਦੋਂ ਕਿੰਨੇ ਦੀ ਸੀ?
ਉਦੋਂ ਭਾਜੀ, ਉਦੋਂ ਸਸਤੀ ਇੰਨੀ, ਉਹਨਾਂ ਟਾਈਮਾਂ 'ਚ ਇੰਨੀ ਮਹਿੰਗੀ ਨਹੀਂ ਸੀ ਜਿੰਨੀ ਹੁਣ, ਕਿ ਪ੍ਰਾਈਸ ਬਹੁਤ ਜੰਪ ਕੀਤੀ ਆ।
ਅੱਛਾ।
ਉਹਨਾਂ ਟਾਈਮਾਂ 'ਚ ਉਦੋਂ ਵੀ ਮਹਿੰਗੀ ਸੀ, it's not that it wasn't. ਜਾਂ ਆਮ ਗੱਡੀ ਦਾ ਰੇਟ ਪੰਜ ਲੱਖ ਹੈ ਤੇ ਇਹਦਾ ਅੱਸੀ ਨੱਬੇ ਲੱਖ ਹੋਏਗਾ, ਸੋ ਫਿਰ ਵੀ ਫਿਰ ਵੀ ਫਰਕ ਸੀ।
ਹੂੰ ਇੰਨਾ ਫਰਕ ਸੀ।
ਜੋ ਅੱਜ ਫਰਕ ਹੈ ਉਹ ਰੇਸ਼ੀਓ ਦਾ।